ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਉੱਪਰ। ਅੱਜ ਦਾ ਵਿਸ਼ਾ ਵਾਹਿਗੁਰੂ ਘਰ ਦੇਰ ਹੈ ਅੰਧੇਰ ਨਹੀਂ। ਸਾਨੂੰ ਹਮੇਸ਼ਾ ਆਪਣੇ ਮਨ ਵਿੱਚ ਆਸ ਅਤੇ ਭਰੋਸਾ ਰੱਖਣਾ ਚਾਹੀਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਸ਼ਹੀਦ ਸਿੰਘ ਫੌਜਾਂ, ਧੰਨ ਧੰਨ ਗੁਰੂ ਦੀਆਂ ਲਾਡਲੀਆਂ ਫੌਜਾਂ ਜ਼ਰੂਰ ਸਾਡੀ ਸੁਣਨਗੀਆਂ। ਇਹ ਆਸ ਤੇ ਭਰੋਸਾ ਆਪਣੇ ਮਨ ਵਿੱਚ ਜ਼ਰੂਰ ਬਣਾ ਕੇ ਰੱਖੋ, ਕਿਉਂਕਿ ਵਾਹਿਗੁਰੂ ਘਰ ਦੇਰ ਹੋ ਸਕਦੀ ਹੈ, ਅੰਧੇਰ ਨਹੀਂ। ਵਾਹਿਗੁਰੂ ਜੀ ਜ਼ਰੂਰ ਆਪਣੇ ਸਿੱਖ ਦੀ ਆਸ ਅਤੇ ਭਰੋਸਾ ਟੁੱਟਣ ਨਹੀਂ ਦਿੰਦੇ, ਉਹ ਆਪ ਸੁਣਦੇ ਹਨ। ਇਸ ਕਰਕੇ ਕਦੀ ਵੀ ਡਾਵਾਂ ਡੋਲ ਨਹੀਂ ਹੋਣਾ ਚਾਹੀਦਾ। ਜਦੋਂ ਮਨ ਢਹਿੰਦੀ ਕਲਾ ਵਿੱਚ ਜਾਵੇ ਤੇ ਮਨ ਨੂੰ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ। ਜਦੋਂ ਸਾਨੂੰ ਲੱਗਦਾ ਹੈ ਕਿ ਸਭ ਪਾਸਿਓਂ ਦਰਵਾਜ਼ੇ ਬੰਦ ਹੋ ਗਏ ਹਨ, ਸਾਡਾ ਕੋਈ ਨਹੀਂ ਹੈ, ਤਾਂ ਇਸ ਦੁਨੀਆ ਦੇ ਆਸਰੇ ਛੱਡ ਕੇ, ਇਸ ਦੁਨੀਆ ਦੇ ਸਹਾਰੇ ਛੱਡ ਕੇ ਸਿਰਫ ਆਸਰਾ ਵਾਹਿਗੁਰੂ ਜੀ ਦਾ ਲਓ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਰਾ ਤੱਕੋ, ਧੰਨ ਧੰਨ ਸ਼ਹੀਦ ਸਿੰਘ ਫੌਜਾਂ ਦਾ ਆਸਰਾ ਤੱਕੋ, ਕਿਉਂਕਿ ਇਹ ਦੁਨਿਆਵੀ ਦੁਨੀਆ ਕਿਸੇ ਦੀ ਮਿੱਤ ਨਹੀਂ। ਇਸ ਕਰਕੇ ਇਸ ਦੁਨਿਆਵੀ ਦੁਨੀਆ ਦਾ ਖਹਿੜਾ ਛੱਡੋ ਅਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਸਰਾ ਤੇ ਸਹਾਰਾ ਤੱਕੋ। ਆਪਣੀਆਂ ਅੱਖਾਂ ਬੰਦ ਕਰੋ, ਉਸ ਵਾਹਿਗੁਰੂ ਨੂੰ ਆਪਣੇ ਹਾਜ਼ਰ ਨਾਜ਼ਰ ਜਾਣੋ, ਆਪਣੇ ਦਿਲ ਦੇ ਦੁੱਖ ਵਾਹਿਗੁਰੂ ਜੀ ਨੂੰ ਦੱਸੋ। ਵਾਹਿਗੁਰੂ ਜੀ, ਆਪ ਜੀ ਤੋਂ ਇਲਾਵਾ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ, ਮੈਨੂੰ ਆਪ ਜੀ ਦਾ ਹੀ ਆਸਰਾ ਤੇ ਸਹਾਰਾ ਹੈ। ਮੈਂ ਆਪ ਜੀ ਦਾ ਨਾਮ ਸਿਮਰਨ ਜਪ ਸਕਾਂ, ਆਪ ਮੈਨੂੰ ਹਿੰਮਤ ਬਲ ਬਖਸ਼ੋ। ਮੇਰਾ ਇਸ ਦੁਨੀਆ 'ਤੇ ਆਪ ਜੀ ਤੋਂ ਇਲਾਵਾ ਕੋਈ ਵੀ ਨਹੀਂ ਹੈ ਜਿਸ ਕੋਲੋਂ ਮੈਂ ਦੁੱਖ ਸੁੱਖ ਦੱਸਾਂ। ਮੇਰੇ ਦੁੱਖ ਸੁੱਖ ਤੁਸੀਂ ਜਾਣਦੇ ਹੋ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੇ ਮੈਂ ਅੱਜ ਦੁੱਖਾਂ ਵਿੱਚ ਹਾਂ ਤਾਂ ਸੁੱਖ ਵੀ ਤੁਸੀਂ ਦੇਣੇ ਹਨ। ਜੇ ਮੈਂ ਸੁੱਖਾਂ ਵਿੱਚ ਸਾਂ ਤਾਂ ਦੁੱਖ ਵੀ ਤੁਸਾਂ ਨੇ ਦਿੱਤੇ ਹਨ। ਇਹਨਾਂ ਦੁੱਖਾਂ ਵਿੱਚੋਂ ਮੈਨੂੰ ਤੁਸਾਂ ਨੇ ਆਪ ਆ ਕੇ ਬਾਹਰ ਕੱਢਣਾ ਹੈ। ਵਾਹਿਗੁਰੂ ਜੀ, ਆਪ ਜੀ ਤੋਂ ਇਲਾਵਾ ਮੇਰਾ ਕੋਈ ਨਹੀਂ ਹੈ, ਬਸ ਮੈਨੂੰ ਆਪ ਜੀ ਦਾ ਹੀ ਆਸਰਾ ਤੇ ਸਹਾਰਾ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰੋ, ਵਾਹਿਗੁਰੂ ਜੀ ਜ਼ਰੂਰ ਸੁਣਦੇ ਹਨ। ਇਸ ਕਰਕੇ ਜੋ ਦੁੱਖ ਸੁੱਖ ਹੈ ਆਪਣੇ ਸ਼ਹੀਦ ਸਿੰਘ ਫੌਜਾਂ ਨੂੰ ਦੱਸੋ, ਕਿਉਂਕਿ ਉਹ ਉਹਨਾਂ ਦੁੱਖਾਂ ਨੂੰ ਬਹੁਤ ਜਲਦੀ ਕੱਟਦੇ ਹਨ। ਵਾਹਿਗੁਰੂ ਜੀ ਦੇ ਘਰ ਪੂਰਨ ਆਸ ਤੇ ਭਰੋਸਾ ਰੱਖਣਾ ਚਾਹੀਦਾ ਹੈ।